ਸ੍ਰੀ ਅਨੰਦਪੁਰ ਸਾਹਿਬ 'ਚ ਇਲਾਕੇ ਵਿੱਚ ਅਪਰਾਧ ਇਸ ਹੱਦ ਤੱਕ ਵੱਧ ਗਿਆ ਹੈ ਕਿ ਲੋਕ ਮਾਤਰ ਕੁਝ ਰੁਪਇਆਂ ਦੇ ਖਾਤਰ ਦੂਸਰਿਆਂ ਦਾ ਕਤਲ ਕਰਨ ਤੱਕ ਜਾ ਰਹੇ ਨੇ। ਇਸ ਗੱਲ ਦਾ ਖੁਲਾਸਾ ਸ੍ਰੀ ਅਨੰਦਪੁਰ ਸਾਹਿਬ ਪੁਲਿਸ ਵੱਲੋਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤੇ ਜਾਣ ਤੇ ਹੋਇਆ। ਸਥਾਨਕ ਪੁਲਿਸ ਚੌਂਕੀ 'ਚ ਡੀਐਸਪੀ ਅਜੇ ਸਿੰਘ ਵੱਲੋਂ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿਛਲੇ ਮਹੀਨੇ ਅੱਠ ਤੋਂ ਨੌਂ ਨਵੰਬਰ ਦੀ ਦਰਮਿਆਨੀ ਰਾਤ ਨੂੰ ਸਥਾਨਕ ਗੁਰਦੁਆਰਾ ਸੀਸਗੰਜ ਸਾਹਿਬ ਨੇੜਲੇ ਪਾਰਕ ਦੇ ਵਿੱਚ ਇੱਕ ਅਣਪਛਾਤੀ ਲਾਸ਼ ਮਿਲੀ ਸੀ, ਜਿਸ ਨੂੰ ਬਹੱਤਰ ਘੰਟੇ ਲਈ ਸ਼ਨਾਖਤ ਲਈ ਰੱਖਿਆ ਗਿਆ ਸੀ, ਪਰ ਅੱਜ ਤੱਕ ਉਸ ਦੀ ਪਛਾਣ ਨਹੀਂ ਹੋ ਸਕੀ। ਲਾਸ਼ ਦਾ ਪੋਸਟਮਾਰਟਮ ਕਰਵਾਇਆ ਗਿਆ, ਜਿਸ ਵਿੱਚ ਉਸ ਨੂੰ ਛਾਤੀ ਵਿੱਚ ਤੇਜ਼ ਧਾਰ ਹਥਿਆਰ ਮਾਰ ਕੇ ਮਾਰੇ ਜਾਣ ਦੀ ਪੁਸ਼ਟੀ ਹੋਈ ਸੀ। ਇਸ ਦਰਮਿਆਨ ਤੇਰਾਂ ਦਸੰਬਰ ਨੂੰ ਕਮਲਜੀਤ ਸਿੰਘ, ਜਿਸ ਨੂੰ ਚੋਰੀ ਦੇ ਮੋਟਰਸਾਈਕਲ ਸਮੇਤ ਨਾਕੇ ਤੋਂ ਗ੍ਰਿਫਤਾਰ ਕੀਤਾ ਅਤੇ ਪੁੱਛਗਿੱਛ ਦੌਰਾਨ ਉਸ ਕੋਲੋਂ ਚੋਰੀ ਦੇ ਹੋਰ ਮੋਟਰਸਾਈਕਲ ਵੀ ਬਰਾਮਦ ਹੋਏ। ਉਹਨਾਂ ਦੱਸਿਆ ਕਿ ਪੁੱਛਗਿੱਛ ਦੌਰਾਨ ਉਕਤ ਨੇ ਮੰਨਿਆ ਕਿ ਜੋ ਲਾਸ਼ ਪਾਰਕ 'ਚ ਮਿਲੀ ਉਸ ਦਾ ਕਤਲ ਵੀ ਅਸੀਂ ਤਿੰਨ ਜਣਿਆਂ ਨੇ ਰਲ ਕੇ ਕੀਤਾ ਅਤੇ ਉਸ ਕੋਲੋਂ ਪੰਤਾਲੀ ਸੌ ਰੁਪਏ ਲੁੱਟਣ ਦੀ ਨੀਅਤ ਦੇ ਨਾਲ ਕਤਲ ਕੀਤਾ ਗਿਆ ਸੀ। ਇਸ ਦੇ ਨਾਲ ਹੋਰ ਦੋ ਸਾਥੀਆਂ ਬਾਰੇ ਜਦੋਂ ਪਤਾ ਕੀਤਾ ਗਿਆ ਤਾਂ ਉਹਨਾਂ ਦੋ ਸਾਥੀਆਂ ਨੇ ਵੀ ਅੰਬਾਲੇ ਵਿੱਚ ਕਤਲ ਕੀਤਾ ਸੀ, ਜਿਸ ਕਰਕੇ ਉੱਥੋਂ ਦੀ ਪੁਲਿਸ ਨੇ ਦੋਨਾਂ ਨੂੰ ਗ੍ਰਿਫਤਾਰ ਕੀਤਾ ਹੋਇਆ ਸੀ। ਇਹਨਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਪੁਲਿਸ ਨੇ ਪ੍ਰੋਟੈਕਸ਼ਨ ਵਾਰੰਟ ਤੇ ਹਿਰਾਸਤ ਵਿੱਚ ਲੈ ਕੇ ਕਤਲ ਦੀ ਗੁੱਥੀ ਸੁਲਝਾਈ। ਇਹਨਾਂ ਤਿੰਨਾਂ ਵਿਅਕਤੀਆਂ ਕਮਲਜੀਤ ਸਿੰਘ ਤੇਤੀ ਸਾਲ, ਰਣਜੀਤ ਚੌਹਾਨ ਇੱਕੀ ਸਾਲ, ਰਮਨਦੀਪ ਰਮਨ ਛੱਬੀ ਸਾਲ ਨੂੰ ਗ੍ਰਿਫਤਾਰ ਕਰਕੇ ਅਗਲੇਰੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਇਸ ਸਮੇਂ ਥਾਣਾ ਮੁਖੀ ਹਰਕੀਰਤ ਸਿੰਘ ਅਤੇ ਚੌਂਕੀ ਇੰਚਾਰਜ ਗੁਰਮੁਖ ਸਿੰਘ ਵੀ ਹਾਜ਼ਰ ਸਨ।
ਹਾਂਜੀ, ਇਹ ਅੱਠ ਨੌਂ ਨਵੰਬਰ ਦੀ ਦਰਮਿਆਨੀ ਰਾਤ ਨੂੰ ਜੀ ਇੱਥੇ ਇੱਕ ਬੁੱਢਾ ਪਾਰਕ ਹੈਗਾ, ਉੱਥੇ ਸਾਨੂੰ ਇੱਕ ਅਨਆਇਡੈਂਟੀਫਾਈਡ ਡੈੱਡ ਬੋਡੀ ਮਿਲੀ ਸੀਗੀ, ਅਣਪਛਾਤੀ ਲਾਸ਼, ਜਿਹਨੂੰ ਪਹਿਚਾਣ ਕਰਾਉਣ ਦੀ ਕਾਫੀ ਕੋਸ਼ਿਸ਼ ਕੀਤੀ ਅਸੀਂ। ਬਹੱਤਰ ਘੰਟੇ ਰੱਖਿਆ ਵੀ, ਅਖਬਾਰ 'ਚ ਵੀ ਦਿੱਤਾ, ਸਾਰਾ ਇੱਥੇ ਵੀ ਆਲੇ ਦੁਆਲੇ ਦਿਖਾਇਆ, ਲੇਕਿਨ ਉਹਦੀ ਪਹਿਚਾਣ ਨਹੀਂ ਹੋ ਸਕੀ। ਤੇ ਇਨ ਦਾ ਮੀਨ ਟਾਈਮ ਸਾਨੂੰ ਇੱਕ ਬਾਰਾਂ ਤਰੀਕ ਨੂੰ, ਤੇਰਾਂ ਤਰੀਕ ਨੂੰ ਇਨਫੋਰਮੇਸ਼ਨ ਮਿਲਦੀ ਹੈਗੀ ਆ ਕਿ ਜਿਹੜੇ ਬੰਦੇ ਹੈਗੇ ਆ ਇੱਥੇ ਮੋਟਰਸਾਈਕਲ ਵਗੈਰਾ ਚੋਰੀ ਕਰਦੇ, ਹੋਰ ਇੱਦਾਂ ਲੁੱਟਾਂ ਖੋਹਾਂ ਦਾ ਕੰਮ ਕਰਦੇ ਹੈਗੇ ਆ। ਉਸ ਇਨਫੋਰਮੇਸ਼ਨ ਦੇ ਉੱਤੇ ਸਾਡੇ ਇੰਚਾਰਜ ਸਾਹਿਬ ਚੌਕੀ ਜਾਂ ਐਸ ਐਚ ਓ ਸਾਹਿਬ ਨੇ ਇੱਕ ਬਣਾ ਕੇ ਤੇ ਕਮਲ ਕਰਮਜੀਤ ਸਿੰਘ ਏਲੀਅਸ ਲੱਲੂ ਨੂੰ ਫੜਿਆ ਤੇ ਉਹਦੇ ਕੋਲੋਂ ਇੱਕ ਮੋਟਰਸਾਈਕਲ ਚੋਰੀ ਦਾ ਜਿਹੜਾ ਇਸ ਵੇਲੇ ਉਹ ਚਲਾ ਰਿਹਾ ਸੀਗਾ ਉਹਨੂੰ ਫੜਿਆ। ਤੇ ਉਸ ਤੋਂ ਬਾਅਦ ਉਹਨੇ ਜਿਹੜੀ ਆਪਣੀ ਅਗਲੀ ਪੁੱਛਗਿੱਛ 'ਚ ਦੱਸਿਆ ਕਿ ਉਹਦੇ ਕੋਲ ਪੰਜ ਮੋਟਰਸਾਈਕਲ ਹੋਰ ਮਿਲੇ ਸਾਨੂੰ ਚੋਰੀ ਦੇ, ਤੇ ਜਿਹੜੇ ਕਿ ਇੱਥੇ ਖੋਹਾਂ ਖਾਂ ਤੇ ਜਿੱਦਾਂ ਚੋਰੀ ਕਰਦੇ ਇੱਦਾਂ ਦੀਆਂ ਕਰਦੇ ਆ। ਔਰ ਇਹਦੇ ਹੀ ਇਹਨੇ ਹੀ ਇਨਕਸ਼ਾਫ ਕੀਤਾ ਕਿ ਜਿਹੜੀ ਅੱਠ ਨੌ ਦੀ ਦਰਮਿਆਨੀ ਰਾਤ ਨੂੰ ਜੋ ਡੈੱਡ ਬੋਡੀ ਮਿਲੀ ਸੀਗੀ, ਉਹ ਇਹਨਾਂ ਨੇ ਹੀ ਉਹਦਾ ਕਤਲ ਕੀਤਾ ਸੀ, ਤੇਜ਼ਧਾਰ ਛੁਰੇ ਮਾਰ ਕੇ ਉਹਦੀ ਛਾਤੀ ਦੇ ਵਿੱਚ। ਉਹ ਪੰਤਾਲੀ ਕੁ ਸੌ ਰੁਪਈਆ ਸੀਗਾ, ਇਹ ਉਹਨੂੰ ਕਿਤੇ ਖੋਹਣ ਪਏ ਰਾਤ ਨੂੰ ਤੇ ਉਹਨੇ ਅੱਗੋਂ ਮੁਜ਼ਾਹਮਤ ਕੀਤੀ ਤੇ ਉਹ ਜਿਹਦੇ ਸਿੱਟੇ ਵਜੋਂ ਇਹਨਾਂ ਨੇ ਉਹਦੇ ਸਿੱਧਾ ਖੰਜਰ ਮਾਰਤਾ ਛਾਤੀ ਦੇ ਵਿੱਚ।
ਤੇ ਉਹ ਫਿਰ ਜਦੋਂ ਅ, ਅਸੀਂ ਇਹਨੂੰ ਪੁੱਛਿਆ, ਇਹਦੇ ਨਾਲ ਦੇ ਜਿਹੜੇ ਦੋ ਬੰਦੇ ਸੀਗੇ, ਤੇ ਉਹ ਹੈਗੇ ਜੀ ਇੱਕ ਰਮਨਦੀਪ ਸਿੰਘ ਤੇ ਇੱਕ ਹੈਗਾ ਰਣਜੀਤ ਰਣਜੀਤ ਕੁਮਾਰ ਚੌਹਾਨ। ਇਹ ਬਣੀ ਪਿੰਡ ਦਾ ਤਾਂ ਰਮਨ ਇੱਥੇ ਅਨੰਦਪੁਰ ਸਾਹਿਬ ਦਾ ਹੀ ਆ। ਤੇ ਇਹ ਮੋਟਰਸਾਈਕਲ ਚੋਰੀ ਵੀ ਇਕੱਠੇ ਕਰਦੇ ਹੈਗੇ ਆ, ਤਿੰਨੇ ਜਣੇ ਰਲ ਕੇ, ਤੇ ਇੱਦਾਂ ਦਾ ਖੋਹ ਖਾ ਵੀ ਕਰਦੇ ਹੈਗੇ ਆ। ਤੇ ਫਿਰ ਜਦੋਂ ਉਹਨਾਂ ਬਾਰੇ ਅਸੀਂ ਜਦੋਂ ਕੀਤਾ ਮਜ਼ੀਦ ਪੁੱਛ ਪੜਤਾਲ, ਤੇ ਉਹ ਇਹਦੇ ਵਿੱਚ ਆਇਆ ਕਿ ਉਹ ਜੀ ਆਰ ਪੀ ਪੁਲਿਸ ਸਟੇਸ਼ਨ ਅੰਬਾਲਾ ਨੇ ਪਹਿਲਾਂ ਹੀ ਫੜੇ। ਇਹਨਾਂ ਨੇ ਉੱਥੇ ਵੀ ਇੱਕ ਪੰਜ ਬਾਰਾਂ ਨੂੰ ਕਤਲ ਕੀਤਾ ਸੀਗਾ ਔਰ ਇੱਕ ਕਤਲ ਕੀਤਾ ਸੀਗਾ ਤੇ ਇੱਕ ਹੋਰ ਬੜਾ ਸੀਰੀਅਸਲੀ ਇੰਜਰਡ ਸੀਗਾ ਬੰਦਾ, ਉਹ ਵੀ ਪੰਜ ਬਾਰਾਂ ਨੂੰ ਉੱਥੇ ਦੋ ਵਾਰਦਾਤਾਂ ਉੱਥੇ ਕੀਤੀਆਂ ਹੋਈਆਂ ਸੀਗੀਆਂ। ਤੇ ਮੀਨਸ ਕਿ ਇੱਕ ਮਹੀਨੇ ਦੇ ਘੱਟ ਅਰਸੇ ਦੇ ਵਿੱਚ ਇਹਨਾਂ ਨੇ ਦੋ ਕਤਲ ਕੀਤੇ ਹੋਏ ਸੀਗੇ ਤੇ ਪਲੱਸ ਜਿਹੜੇ ਆ ਚੋਰੀਆਂ ਇਹਨਾਂ ਨੇ ਕੀਤੀਆਂ ਸੀਗੀਆਂ। ਤੇ ਉਹਦੇ ਬਿਹਾਫ 'ਤੇ ਫਿਰ ਅਸੀਂ ਉਹਦਾ ਇਨਕਸ਼ਾਫ ਲਿਖ ਕੇ ਉੱਧਰੋਂ ਵੀ ਸਾਨੂੰ ਆ ਗਿਆ ਕਿ ਉੱਥੇ ਵੀ ਉਹ ਮੰਨੇ ਹੈਗੇ ਆ, ਤੇ ਅਸੀਂ ਇਹ ਜਿਹੜੇ ਤਿੰਨ ਬੰਦੇ ਹੈਗੇ ਆ, ਇਹਨਾਂ ਨੂੰ ਅਸੀਂ ਅਰੈਸਟ ਕੀਤਾ ਹੈਗਾ ਤੇ ਇਹਨਾਂ ਦੀ ਹੋਰ ਜਿਹੜੀ ਅਗਲੀ ਮਜ਼ੀਦ ਅਸੀਂ ਪੁੱਛਗਿੱਛ ਕਰ ਰਹੇ ਹੈਗੇ ਹਾਂ। ਜੇ ਕੋਈ ਹੋਰ ਵੀ ਇਹਨਾਂ ਚੋਂ ਗੱਲ ਨਿਕਲੂਗੀ ਤਾਂ ਫਿਰ ਤੁਹਾਡੇ ਨਾਲ ਸਾਂਝੀ ਕਰਾਂਗੇ।
Subscribe to One India channel and never miss an update.